ਕਿਉਂਕਿ ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਿਹੜੀ ਪੈਨਸ਼ਨ ਹੈ, ਉਸ ਦੇ ਵਿੱਚ ਇਸ ਵਾਰ ਵਾਧਾ ਕਰ ਦਿੱਤਾ ਗਿਆ ਹੈ। ਕੋਈ ਕਹਿ ਰਿਹਾ ਕਿ ਤੁਹਾਡੇ ਖਾਤੇ ਦੇ ਵਿੱਚ 2500 ਪੈਨਸ਼ਨ ਆਏਗੀ, ਕੋਈ ਕਹਿ ਰਿਹਾ ਤੁਹਾਡੇ ਖਾਤੇ ਦੇ ਵਿੱਚ 3000, 3500 ਪੈਨਸ਼ਨ ਆਏਗੀ। ਸੋ ਇਸ ਵੀਡੀਓ ਦੇ ਵਿੱਚ ਆਪਾਂ ਇਹ ਵੀ ਗੱਲ ਕਰਾਂਗੇ ਕਿ ਕਿੰਨੀ ਤਰੀਕ ਨੂੰ ਤੁਹਾਡੇ ਖਾਤੇ ਦੇ ਵਿੱਚ ਕਿੰਨੀ ਪੈਨਸ਼ਨ ਆਏਗੀ, ਕੀ ਉਸ ਦੇ ਵਿੱਚ ਵਾਧਾ ਕੀਤਾ ਗਿਆ ਹੈ ਜਾਂ ਨਹੀਂ ਕੀਤਾ ਗਿਆ ਹੈ। ਸੋ ਚਲੋ ਆਪਾਂ ਗੱਲ ਕਰਦੇ ਹਾਂ ਇਸ ਸਾਰੀ ਹੀ ਗੱਲ ਬਾਰੇ ਕਿ ਪੈਨਸ਼ਨ ਦੇ ਵਿੱਚ ਕਿੰਨਾ ਵਾਧਾ ਕੀਤਾ ਗਿਆ ਹੈ ਤੇ ਕਿੰਨੀ ਤਰੀਕ ਨੂੰ ਤੁਹਾਡੇ ਖਾਤੇ ਦੇ ਵਿੱਚ ਉਹ ਪੈਨਸ਼ਨ ਹੈ, ਉਹ ਆ ਜਾਏਗੀ। ਅੱਜ ਆਪਾਂ ਗੱਲ ਕਰਾਂਗੇ ਮਾਰਚ ਦੇ ਮਹੀਨੇ ਦੇ ਵਿੱਚ ਮਿਲਣ ਵਾਲੀ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਅਤੇ ਅੰਗਹੀਣ ਬੇਸਹਾਰਾ ਲੋਕਾਂ ਨੂੰ ਮਿਲਣ ਵਾਲੀ ਪੈਨਸ਼ਨ ਦੇ ਬਾਰੇ। ਬਹੁਤ ਸਾਰੇ ਪੰਜਾਬ ਦੇ ਅਜਿਹੇ ਜ਼ਿਲ੍ਹੇ ਅਤੇ ਬਲਾਕ ਹਨ ਜਿਨ੍ਹਾਂ ਦੇ ਵਿੱਚ ਇਹ ਪੈਨਸ਼ਨ ਆ ਚੁੱਕੀ ਹੈ ਅਤੇ ਬਹੁਤ ਸਾਰੇ ਅਜਿਹੇ ਬਲਾਕ ਅਤੇ ਅਜਿਹੇ ਜ਼ਿਲ੍ਹੇ ਹਨ ਜਿਨ੍ਹਾਂ ਦੇ ਵਿੱਚ ਇਹ ਪੈਨਸ਼ਨ ਹਜੇ ਤੱਕ ਨਹੀਂ ਆਈ। ਤਾਂ ਬਹੁਤ ਸਾਰੇ ਲੋਕ ਘਬਰਾ ਰਹੇ ਹਨ ਕਿ ਉਹਨਾਂ ਦੀ ਪੈਨਸ਼ਨ ਇਸ ਵਾਰ ਕੱਟ ਤਾਂ ਨਹੀਂ ਦਿੱਤੀ ਜਾਏਗੀ। ਸੋ ਇਸ ਵੀਡੀਓ ਦੇ ਵਿੱਚ ਆਪਾਂ ਇਹੀ ਗੱਲ ਕਰਾਂਗੇ ਕਿ ਕਿਹੜੇ ਅਜਿਹੇ ਲੋਕ ਹਨ ਜਿਨ੍ਹਾਂ ਦੀ ਪੈਨਸ਼ਨ ਆ ਉਹ ਇਸ ਵਾਰ ਕੱਟ ਦਿੱਤੀ ਗਈ ਹੈ, ਇਸ ਕਰਕੇ ਜਿਹੜੀ ਉਹਨਾਂ ਦੀ ਪੈਨਸ਼ਨ ਹੈ ਉਹ ਨਹੀਂ ਆਈ ਹੈ, ਅਤੇ ਕਿਹੜੇ ਅਜਿਹੇ ਲੋਕ ਹਨ ਜਿਨ੍ਹਾਂ ਨੂੰ ਹਜੇ ਹੋਰ ਇੰਤਜ਼ਾਰ ਕਰਨਾ ਹੋਏਗਾ, ਉਹਨਾਂ ਦੀ ਜਿਹੜੀ ਪੈਨਸ਼ਨ ਹੈ ਉਹ ਆ ਜਾਏਗੀ, ਉਹਨਾਂ ਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਦੇ ਵਿੱਚ। ਅਸੀਂ ਤੁਹਾਨੂੰ ਹਰ ਰੋਜ਼ ਨਵੀਂ ਅਪਡੇਟ ਦਿੰਦੇ ਰਹਿੰਦੇ ਹਾਂ, ਸੋ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਨਵੀਂ ਅਪਡੇਟ ਅਤੇ ਨਵੀਂ ਖਬਰ ਮਿਲਦੀ ਰਹੇ। ਸੋ ਅੱਜ ਆਪਾਂ ਗੱਲ ਕਰਦੇ ਹਾਂ ਕਿ ਕਿਹੜੇ ਅਜਿਹੇ ਲੋਕ ਹਨ ਜਿਨ੍ਹਾਂ ਨੂੰ ਇਸ ਵਾਰ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਅੰਗਹੀਣ ਬੇਸਹਾਰਾ ਲੋਕਾਂ ਨੂੰ ਮਿਲਣ ਵਾਲੀ ਜਿਹੜੀ ਪੈਨਸ਼ਨ ਹੈ ਉਹ ਨਹੀਂ ਮਿਲੇਗੀ। ਜਿਹੜੇ ਲੋਕਾਂ ਨੇ ਕੋਈ ਵੀ ਜਾਅਲੀ ਕਾਗਜ਼ਾਤ ਲਗਾਏ ਹਨ, ਇਸ ਵਾਰ ਸਰਕਾਰ ਨੇ ਬਹੁਤ ਹੀ ਸਖਤੀ ਦੇ ਨਾਲ ਉਹਨਾਂ ਕਾਗਜ਼ਾਂ ਦੀ ਪੁੱਛ ਪੜਤਾਲ ਕੀਤੀ ਹੈ, ਉਹਨਾਂ ਕਾਗਜ਼ਾਂ ਨੂੰ ਫਰੋਲਿਆ ਹੈ ਅਤੇ ਜਿੱਥੇ ਵੀ ਕੋਈ ਵੀ ਸਰਕਾਰ ਨੂੰ ਥੋੜ੍ਹੀ ਬਹੁਤੀ ਗਲਤੀ ਦਿਖੀ ਹੈ, ਜਿੱਥੇ ਵੀ ਸਰਕਾਰ ਨੂੰ ਲੱਗਿਆ ਹੈ ਕਿ ਇਹ ਜਾਅਲੀ ਕਾਗਜ਼ਾਤ ਲਗਾਏ ਗਏ ਹਨ, ਉਹਨਾਂ ਦੀ ਜਿਹੜੀ ਪੈਨਸ਼ਨ ਹੈ ਉਹ ਕੱਟ ਦਿੱਤੀ ਗਈ ਹੈ, ਉਹਨਾਂ ਨੂੰ ਪੈਨਸ਼ਨ ਨਹੀਂ ਮਿਲੇਗੀ। ਕਿਉਂਕਿ ਸਰਕਾਰ ਦੇ ਵਿੱਚ ਵੀ ਜਿਹੜਾ AI system ਹੈ ਉਸ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਆਪਣੇ ਖਾਤਿਆਂ ਦੇ ਨਾਲ ਪੈਨ ਕਾਰਡ, ਆਧਾਰ ਕਾਰਡ ਲਗਾਏ ਹੋਏ ਹਨ। ਸੋ ਉਹਨਾਂ ਦੀ ਮਦਦ ਦੇ ਨਾਲ ਜਿਨ੍ਹਾਂ ਨੇ ਵੀ ਜਾਅਲੀ ਡਾਕੂਮੈਂਟ ਲਗਾਏ ਹਨ, ਉਹਨਾਂ ਦੀ ਜਿਹੜੀ ਪੈਨਸ਼ਨ ਹੈ ਉਹ ਕੱਟ ਦਿੱਤੀ ਗਈ ਹੈ ਅਤੇ ਜਿਹੜੇ ਲੋਕਾਂ ਨੇ ਕੋਈ ਵੀ ਜਾਅਲੀ ਡਾਕੂਮੈਂਟ ਨਹੀਂ ਲਗਾਇਆ ਹੈ, ਉਹ ਬਿਲਕੁਲ ਸਹੀ ਜਿਹੜੀ ਪੈਨਸ਼ਨ ਧਾਰਕ ਹਨ, ਉਹਨਾਂ ਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਤੁਸੀਂ ਥੋੜ੍ਹਾ ਜਿਹਾ ਹੋਰ ਇੰਤਜ਼ਾਰ ਕਰੋ, ਜਿਹੜੀ ਤੁਹਾਡੀ ਰਹਿੰਦੀ ਪੈਨਸ਼ਨ ਹੈ ਉਹ ਤੁਹਾਨੂੰ ਜਲਦ ਹੀ ਤੁਹਾਡੇ ਖਾਤਿਆਂ ਦੇ ਵਿੱਚ ਦੇਖਣ ਨੂੰ ਮਿਲ ਜਾਏਗੀ। ਲੇਕਿਨ ਜੇ ਕਿਸੇ ਕਾਰਨ ਤੁਹਾਡੀ ਇਸ ਮਹੀਨੇ ਦੀ ਜਿਹੜੀ ਪੈਨਸ਼ਨ ਹੈ ਉਹ ਨਹੀਂ ਆਉਂਦੀ ਹੈ ਤਾਂ ਤੁਸੀਂ ਘਬਰਾਉਣਾ ਨਹੀਂ ਹੈ।
ਅਗਲੇ ਮਹੀਨੇ ਜਦੋਂ ਜਿਹੜੀ ਤੁਹਾਡੀ ਪੈਨਸ਼ਨ ਆਏਗੀ ਤਾਂ ਇਸ ਮਹੀਨੇ ਦੀ ਜਿਹੜੀ ਪੈਨਸ਼ਨ ਹੋਏਗੀ, ਉਸ ਦੇ ਨਾਲ ਹੀ ਆ ਜਾਏਗੀ। ਇਸ ਦਾ ਕਾਰਨ ਇਹ ਹੈ ਕਿ ਕਿਉਂਕਿ ਜਿਹੜਾ ਮਾਰਚ ਦਾ ਮਹੀਨਾ ਹੁੰਦਾ ਹੈ, ਉਹ ਇੱਕ ਵਿੱਤ ਮਹੀਨਾ ਹੁੰਦਾ ਹੈ। ਇਸ ਮਹੀਨੇ ਦੇ ਵਿੱਚ ਸਰਕਾਰ ਨੇ ਬਜਟ ਪੇਸ਼ ਕਰਨਾ ਹੁੰਦਾ ਹੈ। ਇਸ ਕਰਕੇ ਥੋੜਾ ਜਿਹਾ ਜਿਹੜਾ ਪੈਨਸ਼ਨਾਂ ਦੇ ਵਿੱਚ ਹੈ ਦੇਰੀ ਚੱਲ ਰਹੀ ਹੈ। ਸੋ ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਤੁਹਾਡੀ ਪੈਨਸ਼ਨ ਤੁਹਾਡੇ ਖਾਤਿਆਂ ਦੇ ਵਿੱਚ ਆ ਜਾਏਗੀ। ਤੇ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਪੈਨਸ਼ਨ ਦੇ ਵਿੱਚ ਕੀਤੇ ਗਏ ਵਾਧੇ ਦੀ। ਜਿੰਨੀ ਪੈਨਸ਼ਨ ਤੁਹਾਨੂੰ ਪਹਿਲਾਂ ਮਿਲਦੀ ਸੀ, ਉਨੀ ਹੀ ਪੈਨਸ਼ਨ ਤੁਹਾਡੇ ਖਾਤੇ ਦੇ ਵਿੱਚ ਆਏਗੀ, ਕਿਉਂਕਿ ਸਰਕਾਰ ਨੇ ਸਾਹਮਣੇ ਆ ਕੇ ਹਜੇ ਅਜਿਹਾ ਕੋਈ ਵੀ ਦਾਅਵਾ ਨਹੀਂ ਕੀਤਾ ਗਿਆ ਜਿਸ ਦੇ ਵਿੱਚ ਸਰਕਾਰ ਨੇ ਕਿਹਾ ਹੋਵੇ ਕਿ ਜਿਹੜਾ ਤੁਹਾਡਾ ਪੈਨਸ਼ਨ ਦੇ ਵਿੱਚ ਇਸ ਵਾਰ ਵਾਧਾ ਕੀਤਾ ਗਿਆ ਹੈ। ਦੇਖੋ, ਪੈਨਸ਼ਨ ਦੇ ਵਿੱਚ ਵਾਧੇ ਦੀ ਗੱਲ ਚੱਲ ਰਹੀ ਹੈ, ਲੇਕਿਨ ਹਜੇ ਅਧਿਕਾਰਿਕ ਤੌਰ ਤੇ ਅਜਿਹੀ ਕੋਈ ਵੀ ਪੁਸ਼ਟੀ ਨਹੀਂ ਹੋਈ ਹੈ। ਜਿੰਨਾ ਚਿਰ ਸਰਕਾਰ ਬਜਟ ਦੇ ਵਿੱਚ ਤੁਹਾਡੇ ਪੈਨਸ਼ਨ ਦੇ ਵਾਧੇ ਦੀ ਗੱਲ ਨਹੀਂ ਕਰਦੀ, ਓਨਾ ਚਿਰ ਤੁਹਾਡੀ ਉਨੀ ਹੀ ਪੈਨਸ਼ਨ ਆਏਗੀ ਜਿੰਨੀ ਪੈਨਸ਼ਨ ਤੁਹਾਨੂੰ ਪਹਿਲਾਂ ਮਿਲਦੀ ਸੀ। ਸੋ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ, ਕਿਉਂਕਿ ਇਸ ਚੈਨਲ ਦੇ ਵਿੱਚ ਤੁਹਾਨੂੰ ਸੱਚੀ ਸੁੱਚੀ ਖਬਰ ਮਿਲਦੀ ਰਹੇਗੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।